ਜਿੰਨਾ ਰਿਜੈਕਟਡ ਮਾਲ ਹੈ ਉਹਨੂੰ ਮੰਤਰੀ ਬਣਾ ਦਿੰਦੇ ਨੇ। ਅਰੁਣ ਜੇਤਲੀ ਰਿਜੈਕਟ ਕੀਤਾ, ਮਿਨਿਸਟਰ ਬਣਾਤਾ। ਪੁਰੀ ਸਾਹਿਬ ਰਿਜੈਕਟ ਕੀਤੇ ਪੰਜਾਬ ਨੇ, ਹਰਾ ਕੇ ਘੱਲੇ, ਮਿਨਿਸਟਰ ਬਣਾਤੇ। ਆ ਬਿੱਟੂ ਹੁਣੇ ਮਾਂਜ ਕੇ ਘੱਲਿਆ, ਇਹਨੂੰ ਫੇਰ ਮੰਤਰੀ ਲੈ ਲਿਆ। ਉਹਦਾ ਮਤਲਬ ਤੁਹਾਡੇ ਕੋਲ ਕੋਈ ਇਹੋ ਜਿਹਾ ਬੰਦਾ ਹੈ ਨਹੀਂ। ਜਿਹੜੇ ਬਿੱਟੂ ਜੀ ਨੇ, ਇਹਨਾਂ ਨੇ ਅਜੇ ਮੈਂਬਰ ਬਣਨਾ ਛੇ ਮਹੀਨਿਆਂ 'ਚ, ਤੇ ਮੈਂਬਰ ਇਹ ਰਾਜ ਸਭਾ ਦੇ ਥਰੂ ਬਣ ਸਕਦੇ ਨੇ, ਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ। ਇਹ ਫਿਰ ਪੰਜਾਬ ਤੋਂ ਬਾਹਰੋਂ ਹੀ ਆਏਗਾ, ਹਰਿਆਣੇ ਚੋਂ ਆਏਗਾ, ਯੂਪੀ ਚੋਂ ਆ ਜਾਏਗਾ, ਗੁਜਰਾਤ ਚੋਂ ਆ ਜਾਏਗਾ, ਕਿਤੇ ਹੋਰੋਂ ਆ ਜਾਏਗਾ, ਤੇ ਪੰਜਾਬ ਦੀ ਨੁਮਾਇੰਦਗੀ ਕਿਸ ਤਰ੍ਹਾਂ ਕਰੇਗਾ ਜੀ? ਇਹ ਜਿਹੜੇ ਸੂਬੇ ਨੂੰ, ਜਿੱਥੋਂ ਸੂਬੇ ਚੋਂ ਐਮਪੀ ਬਣੇਗਾ, ਨੁਮਾਇੰਦਗੀ ਤੇ ਉੱਥੋਂ ਦੀ ਕਰੇਗਾ। ਤੇ ਤੂੰ ਮੈਨੂੰ ਦੱਸੋ, ਨਿਰੀ ਇੱਕ ਦਸਤਾਰ ਸਿਰ ਤੇ ਬੰਨ੍ਹ ਕੇ ਥੋੜਾ ਕੋਈ ਪੰਜਾਬੀ ਬਣ ਜਾਂਦਾ। ਇਹਦੇ ਕਈ ਹੈ ਨੇ ਇਹਨਾਂ ਨਾਲ ਦੇ, ਆਹਲੂਵਾਲੀਆ ਸਾਹਿਬ ਵੀ ਹੈ ਨੇ, ਉਹ ਬੰਗਾਲ ਬੰਗਾਲ ਚੋਂ ਬਣ ਕੇ ਆਏ ਨੇ, ਉਹ ਸਾਡੀ ਨੁਮਾਇੰਦਗੀ ਕਿਸ ਤਰ੍ਹਾਂ ਕਰਨਗੇ? ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਕਦਰ ਕਰ, ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ, ਜੋ ਤੁਸੀਂ ਕਹੋਗੇ ਅਸੀਂ ਉਹਦੇ ਉਲਟੀ ਕਰਾਂਗੇ। ਤੇ ਇਹ ਤੋਂ ਸਾਫ਼ ਤੌਰ ਨਜ਼ਰ ਆਉਂਦਾ, ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ। ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤੇ ਉਹ ਗੱਲ ਸੱਚ ਹੋਈ ਹੈ ਕਿ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲੇਗਾ। ਸਾਰਿਆਂ ਨਾਲੋਂ ਵੱਡੀ ਸੀਟ ਤੋਂ ਗੁਰਦਾਸਪੁਰ ਹੀ ਮੰਗਦੇ ਸੀ। ਆ ਵੇਖੋ ਕੀ ਹਾਲ ਕੀਤਾ ਸੀ, ਛਿਆਸੀ ਅਠਾਸੀ ਹਜ਼ਾਰ ਵੋਟ ਤੋਂ ਹਰਾਇਆ ਇਹਨਾਂ। ਸੈਂਟਰਲ ਗਵਰਨਮੈਂਟ ਜਿਹੜੀ ਹੈ ਭਾਜਪਾ ਦੀ, ਮੋਦੀ ਸਾਹਿਬ ਦੀ, ਇਹ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਪੰਜਾਬ ਦੀ ਪਛਾਣ ਸੀ ਜੈ ਜਵਾਨ ਤੇ ਜੈ ਕਿਸਾਨ ਦੀ, ਫੌਜ ਦੀ ਭਰਤੀ ਬੰਦ ਕਰਤੀ। ਕਈ ਸੌ ਸਾਲ ਲਗਾਤਾਰ ਹਿੰਦੁਸਤਾਨ ਦੀ ਆਰਮੀ ਦੁਨੀਆ ਦੀਆਂ ਇੱਕ ਬੈਸਟ ਫਾਈਟਿੰਗ ਫੋਰਸਸ ਚੋਂ ਇੱਕ। ਤੁਸੀਂ ਸਾਡੀ ਭਰਤੀ ਰੋਕ ਕੇ ਅੱਜ ਜਿੰਨਾ ਸਾਡਾ ਏਰੀਆ ਸ਼ਿਵਾਲਿਕ ਰੇਂਜਸ ਨੇ, ਭਾਵੇਂ ਸਾਰੇ ਪੰਜਾਬ ਜਿਹੜੀਆਂ ਹਿਮਾਚਲ ਦੇ ਨਾਲ ਲੱਗਦੀਆਂ ਨੇ, ਆਹੀ ਰੀਜਨ ਹੈ ਜਿੱਥੋਂ ਸਾਰੇ ਵੱਧ ਪਠਾਨਕੋਟ ਜ਼ਿਲ੍ਹੇ ਚੋਂ ਭਰਤੀ ਹੁੰਦੀ ਸੀ, ਤੁਹਾਡੀ ਜੰਮੇ ਜੰਮੂ ਰੀਜਨ ਚ ਹੁੰਦੀ ਸੀ, ਕਾਂਗੜੇ ਚ ਹੁੰਦੀ ਸੀ, ਹਮੀਰਪੁਰ ਚੋਂ ਭਰਤੀ ਹੁੰਦੀ ਸੀ। ਇਹ ਸਾਡੀ ਨੌਜਵਾਨਾਂ ਨੂੰ ਭਰਤੀ ਬੰਦ ਕਰਤੀ। ਇੱਕ ਤੇ ਜੈ ਜਵਾਨ ਮੁਕਾਤਾ, ਦੂਜੇ ਪਾਸੇ ਜੈ ਕਿਸਾਨ ਖਤਮ ਕਰਤਾ। ਕਿਸਾਨਾਂ ਨੇ ਮੰਗਿਆ ਕਿ ਇਹ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਦੀ ਲੀਗਲ ਗਾਰੰਟੀ ਮੰਗੀ ਹੈ, ਤੇ ਮੋਦੀ ਸਾਹਿਬ ਦਸ ਮਿੰਟ ਵਾਸਤੇ ਟਾਈਮ ਦੇਣ ਨੂੰ ਵੀ ਤਿਆਰ ਨਹੀਂ ਨੇ। ਤੇ ਉੱਥੋਂ ਸਾਫ਼ ਤੌਰ ਤੇ ਨਜ਼ਰ ਆਉਂਦਾ ਕਿ ਮੋਦੀ ਹੁਣਾਂ ਦੀ ਜਿਹੜੀ ਸੋਚ ਹੈ ਉਹ ਐਂਟੀ ਪੰਜਾਬ ਸੋਚ। ਸਾਡਾ ਬਾਰਡਰ ਇਹਨਾਂ ਨੇ ਜਿਹੜਾ ਸਾਡਾ ਇੰਟਰਨੈਸ਼ਨਲ ਟ੍ਰੇਡਿੰਗ ਰੂਟ ਸੀ ਅਟਾਰੀ ਦਾ ਬਾਰਡਰ, ਦਸ ਸਾਲ ਦਾ ਬੰਦ ਕੀਤਾ। ਜੇ ਤੁਸੀਂ ਕਿਸੇ ਬਾਰਡਰ ਨੂੰ ਖੋਲ੍ਹਦੇ ਹੀ ਨਹੀਂ ਤੇ ਉਹ ਸੂਬੇ ਦੀ ਤਰੱਕੀ ਕਿਸ ਤਰ੍ਹਾਂ ਹੋਏਗੀ ਜੀ? ਸਾਡੇ ਬੰਦ ਕੀਤੀ ਹੈ, ਪੰਜਾਬ ਦਾ ਰੂਰਲ ਡਿਵੈਲਪਮੈਂਟ ਦਾ ਫੰਡ ਰੋਕਿਆ, ਪੰਜਾਬ ਦਾ ਹੈਲਥ ਦੇ ਫੰਡ ਰੋਕੇ ਨੇ। ਕੋਈ ਨਵੀਂ ਫੈਕਟਰੀ ਮੋਦੀ ਸਾਹਿਬ ਨੇ ਦਿੱਤੀ ਹੈ ਨਹੀਂ। ਦੂਜੇ ਪਾਸੇ ਜਿੰਨਾ ਰਿਜੈਕਟਡ ਮਾਲ ਹੈ ਉਹਨੂੰ ਮੰਤਰੀ ਬਣਾ ਦਿੰਦੇ ਨੇ। ਅਰੁਣ ਜੇਤਲੀ ਰਿਜੈਕਟ ਕੀਤਾ, ਮਿਨਿਸਟਰ ਬਣਾਤਾ। ਪੁਰੀ ਸਾਹਿਬ ਰਿਜੈਕਟ ਕੀਤੇ ਪੰਜਾਬ ਨੇ, ਹਰਾ ਕੇ ਘੱਲੇ, ਮਿਨਿਸਟਰ ਬਣਾਤੇ। ਆ ਬਿੱਟੂ ਹੁਣੇ ਮਾਂਜ ਕੇ ਘੱਲਿਆ, ਇਹਨੂੰ ਫੇਰ ਮੰਤਰੀ ਲੈ ਲਿਆ। ਉਹਦਾ ਮਤਲਬ ਤੁਹਾਡੇ ਕੋਲ ਕੋਈ ਇਹੋ ਜਿਹਾ ਬੰਦਾ ਹੈ ਨਹੀਂ।
ਜਿਹੜਾ ਕੋਈ ਨਵੇਂ ਸਿਰਿਓਂ, ਉਹਦਾ ਮਤਲਬ ਤੁਸੀਂ ਜਾਣਬੁੱਝ ਕੇ ਪੰਜਾਬ ਦੇ ਸੈਂਟੀਮੈਂਟਸ ਨੂੰ ਅੰਗੂਠਾ ਵਿਖਾ ਰਹੇ ਹੋ ਕਿ ਅਸੀਂ ਨਹੀਂ ਕਦਰ ਕਰ, ਅਸੀਂ ਨਹੀਂ ਤੁਹਾਡੀ ਪਰਵਾਹ ਕਰਦੇ, ਜੋ ਤੁਸੀਂ ਕਹੋਗੇ ਅਸੀਂ ਉਹਦੇ ਉਲਟੀ ਕਰਾਂਗੇ। ਤੇ ਇਹ ਤੋਂ ਸਾਫ਼ ਤੌਰ ਨਜ਼ਰ ਆਉਂਦਾ, ਤਾਂ ਹੀ ਮੋਦੀ ਨੂੰ ਸਮੁੱਚੇ ਪੰਜਾਬ ਨੇ ਰਿਜੈਕਟ ਕੀਤਾ। ਮੈਂ ਪਹਿਲੇ ਵੀ ਇਹ ਗੱਲ ਕਹੀ ਸੀ ਤੇ ਉਹ ਗੱਲ ਸੱਚ ਹੋਈ ਹੈ ਕਿ ਬੀਜੇਪੀ ਦਾ ਖਾਤਾ ਵੀ ਨਹੀਂ ਖੁੱਲੇਗਾ। ਸਾਰਿਆਂ ਨੂੰ ਵੱਡੀ ਸੀਟ ਤੋਂ ਗੁਰਦਾਸਪੁਰ ਹੀ ਮੰਗਦੇ ਸੀ। ਆ ਵੇਖੋ ਕੀ ਹਾਲ ਕੀਤਾ ਸੀ, ਛਿਆਸੀ ਅਠਾਸੀ ਹਜ਼ਾਰ ਵੋਟ ਤੋਂ ਹਰਾਇਆ ਇਹਨਾਂ।
ਬੀਤੇ ਦਿਨ
ਇਹ ਪਿਛਲੀ ਵਾਰ ਵੀ ਲਾਇਆ ਸੀ, ਪੁਰੀ ਸਾਹਿਬ ਲਾਏ ਸੀ ਸਿੱਖ ਚਿਹਰਾ। ਕਿ ਤੁਸੀਂ ਮੈਨੂੰ ਦੱਸੋ ਇਹ ਪੰਜਾਬ ਦਾ ਕਿਸ ਤਰ੍ਹਾਂ ਹੋਇਆ? ਜਿਹੜੇ ਬਿੱਟੂ ਜੀ ਨੇ, ਇਹਨਾਂ ਨੇ ਅਜੇ ਮੈਂਬਰ ਬਣਨਾ ਛੇ ਮਹੀਨਿਆਂ 'ਚ, ਤੇ ਮੈਂਬਰ ਇਹ ਰਾਜ ਸਭਾ ਦੇ ਥਰੂ ਬਣ ਸਕਦੇ ਨੇ, ਤੇ ਪੰਜਾਬ ਦੇ ਵਿੱਚ ਸੀਟ ਹੀ ਕੋਈ ਨਹੀਂ। ਇਹ ਫਿਰ ਪੰਜਾਬ ਤੋਂ ਬਾਹਰੋਂ ਹੀ ਆਏਗਾ, ਹਰਿਆਣੇ ਚੋਂ ਆਏਗਾ, ਯੂਪੀ ਚੋਂ ਆ ਜਾਏਗਾ, ਗੁਜਰਾਤ ਚੋਂ ਆ ਜਾਏਗਾ, ਕਿਤੇ ਹੋਰੋਂ ਆ ਜਾਏਗਾ, ਤੇ ਪੰਜਾਬ ਦੀ ਨੁਮਾਇੰਦਗੀ ਕਿਸ ਤਰ੍ਹਾਂ ਕਰੇਗਾ ਜੀ? ਇਹ ਜਿਹੜੇ ਸੂਬੇ ਨੂੰ, ਜਿੱਥੋਂ ਸੂਬੇ ਚੋਂ ਐਮਪੀ ਬਣੇਗਾ, ਨੁਮਾਇੰਦਗੀ ਤੇ ਉੱਥੋਂ ਦੀ ਕਰੇਗਾ। ਤੇ ਤੂੰ ਮੈਨੂੰ ਦੱਸੋ, ਨਿਰੀ ਇੱਕ ਦਸਤਾਰ ਸਿਰ ਤੇ ਬੰਨ੍ਹ ਕੇ ਥੋੜਾ ਕੋਈ ਪੰਜਾਬੀ ਬਣ ਜਾਂਦਾ। ਇਹ ਤੇ ਕਈ ਹੈ ਨੇ ਇਹਨਾਂ ਨਾਲ ਦੇ, ਆਹਲੂਵਾਲੀਆ ਸਾਹਿਬ ਵੀ ਹੈ ਨੇ, ਉਹ ਬੰਗਾ ਬੰਗਾਲ ਚੋਂ ਬਣ ਕੇ ਆਏ ਨੇ, ਉਹ ਸਾਡੀ ਨੁਮਾਇੰਦਗੀ ਕਿਸ ਤਰ੍ਹਾਂ ਕਰਨਗੇ?
ਅਮੂਮਨ ਪਹਿਲਾਂ।
ਦੇਖੋ, ਮੈਂ ਤੇ ਤੁਹਾਨੂੰ ਪਹਿਲੇ ਹੱਥੋਂ ਕਹਿ ਰਿਹਾ ਕਿ ਸਾਡੀ ਬਦਕਿਸਮਤੀ ਹੈ, ਤੁਸੀਂ ਆਰਮੀ ਦੀ ਭਰਤੀ ਰੋਕ ਕੇ ਜਿਹੜੀ ਕਟਿੰਗ ਐਜ ਸੀ ਸਾਡੇ ਕੋਲ, ਸਾਡੇ ਕੋਲ ਬੈਸਟ ਫਾਈਟਿੰਗ ਫੋਰਸ ਜਿਹੜੀ ਸੀ, ਉਹਨਾਂ ਦੀ ਜਗ੍ਹਾ ਨਵੇਂ ਅਗਨੀਵੀਰ ਤੁਸੀਂ ਭਰਤੀ ਕਰ ਲਏ। ਅਗਨੀਵੀਰ ਜਿਹੜੇ ਨੇ ਚੌਥੇ ਸਾਲ ਰਿਟਾਇਰ ਹੋ ਜਾਂਦੇ ਨੇ। ਜਿਸ ਬੰਦੇ ਨੂੰ ਪੈਨਸ਼ਨ ਨਹੀਂ ਮਿਲਣੀ, ਜਿਸ ਬੰਦੇ ਨੂੰ ਮੈਡੀਕਲ ਫੈਸਿਲਿਟੀ ਨਹੀਂ ਮਿਲਣੀ, ਦੇਸ਼ ਵਾਸਤੇ ਗੋਲੀ ਕੌਣ ਖਾਏਗਾ ਜੀ? ਤੁਸੀਂ ਹਮਲਿਆਂ ਦੀ ਗੱਲ ਕੀਤੀ, ਅਸੀਂ ਨਿਖੇਧੀ ਕਰ ਰਹੇ ਹਾਂ, ਬਟ ਗਵਰਨਮੈਂਟ ਪ੍ਰਪੇਅਰਡ ਨਜ਼ਰ ਨਹੀਂ ਆ ਰਹੀ ਜੀ। ਮੈਂ ਤੁਹਾਨੂੰ ਦੱਸ ਰਿਹਾ, ਗਵਰਨਮੈਂਟ ਦਾ ਧਿਆਨ ਤੇ ਨਿਰੀਆਂ ਇਲੈਕਸ਼ਨਾਂ ਵਾਲੇ ਹੋਰ ਕੰਮ ਵੱਲ ਤੇ ਹੈ ਹੀ ਕੋਈ ਨਹੀਂ। ਤਾਂ ਮੈਂ ਸਮਝਦਾ ਇਹਨਾਂ ਦਾ ਸੈਂਟਰ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਤਗੜੇ ਹੋ ਕੇ ਇੰਟਰਨੈਸ਼ਨਲ ਬਾਰਡਰ ਵੱਲ ਧਿਆਨ ਕਰੋ। ਪੰਜਾਬ ਦੇ ਵਿੱਚ ਵੇਖੋ, ਜਿਹੜੀ ਇਹਨਾਂ ਨੇ ਪੋਲਰਾਈਜੇਸ਼ਨ ਬੀਜੇਪੀ ਨੇ ਕੀਤੀ, ਉਹਦਾ ਕਾਊਂਟਰ ਪੋਲਰਾਈਜੇਸ਼ਨ ਵੀ ਹੋਈ ਹੈ। ਕੁਝ ਫਰਿੰਜ ਐਲੀਮੈਂਟ ਵੀ ਜਿੱਤ ਕੇ ਆਏ ਨੇ, ਜਿਹਦਾ ਮੈਂ ਸਿੱਧੇ ਤੌਰ ਭਾਜਪਾ ਨੂੰ ਤੇ ਇਹਨਾਂ ਦੀ ਸੈਂਟਰ ਏਜੰਸੀਆਂ ਨੂੰ ਜ਼ਿੰਮੇਵਾਰ ਠਹਿਰਾਨਾ। ਜੋ ਪੰਜਾਬ ਦੇ ਅੱਜ ਹਾਲਾਤ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਸਿੱਧੇ ਤੌਰ ਭਾਜਪਾ ਦੇ ਇਹਨਾਂ ਦੀ ਏਜੰਸੀਆਂ ਇਹਦੇ ਪਿੱਛੇ ਇਨਵੋਲਵ ਨੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੇ ਪੰਜਾਬ ਦੇ ਲੋਕਾਂ ਨੂੰ ਮੈਂ ਮੁਤਾਤ ਕਰਨਾ ਚਾਹੁੰਦਾ, ਚਾਲੀ ਸਾਲ ਪਹਿਲੇ ਅਸੀਂ ਬਹੁਤ ਮੁਸ਼ਕਲ ਹਾਲਾਤ ਚੋਂ ਗੁਜ਼ਰੇ ਹਾਂ, ਬਹੁਤ ਕੁਰਬਾਨੀਆਂ ਦੇ ਕੇ ਅਸੀਂ ਪੰਜਾਬ ਨੂੰ ਸ਼ਾਂਤ ਕੀਤਾ। ਕਿਰਪਾ ਕਰਕੇ ਭਾਜਪਾ ਦੀਆਂ ਨਵੀਆਂ ਖੇਡਾਂ ਵਿੱਚ ਨਾ ਫਸੋ। ਤੁਸੀਂ ਵੇਖ ਹੀ ਲਿਆ, ਧਰਮ ਦਾ ਨਾਅਰਾ ਦੇਣ ਵਾਲੇ ਜਿੱਥੋਂ ਦਾ ਨਾਅਰਾ ਦਿੱਤਾ ਸੀ ਉੱਥੋਂ ਆ ਰਹੇ ਨੇ। ਜਿਹੜੀ ਸੀਟ ਦਾ ਨਾਅਰਾ ਦਿੱਤਾ ਸੀ ਉੱਥੋਂ ਯੂਪੀ ਵਾਲਿਆਂ ਨੇ ਇਹਨੂੰ ਮਾਂਜ ਕੇ ਘਲਾ ਦਿੱਤਾ। ਆਪਾਂ ਪਤਾ ਨਹੀਂ ਕਿਉਂ ਅੱਖਾਂ ਮੀਟ ਕੇ ਨਾ ਵੋਟਾਂ ਪਾਉਂਦੇ ਰਹਿੰਦੇ।